ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਡੇਰਾ ਬਾਬਾ ਨਾਨਕ ਏਰੀਏ 'ਚ, ਧੰਨ ਗੁਰੂ ਨਾਨਕ ਪਾਤਸ਼ਾਹ ਦੇ ਏਰੀਏ ਦੇ ਵਿੱਚ ਪਿੰਡ ਰੂੜਾ ਗੁਰਾਇਆ, ਜਿੱਥੇ ਅੱਜ ਪਹੁੰਚੇ ਆ ਤੇ ਇਹ ਪਰਿਵਾਰ ਦੇ ਹਾਲਾਤ ਵੇਖ ਕੇ ਸਾਡਾ ਵੀ ਰੋਣਾ ਨਿਕਲ ਗਿਆ ਦੋਸਤੋ। ਇੰਨੇ ਮਾੜੇ ਹਾਲਾਤਾਂ ਦੇ ਵਿੱਚੋਂ ਦੀ ਪਰਿਵਾਰ ਲੰਘਦਾ ਪਿਆ। ਇਹ ਸਾਡਾ ਵੀਰ, ਕੀ ਨਾਂ ਵੀਰ ਤੇਰਾ?
ਹਰਮਨਪ੍ਰੀਤ ਸਿੰਘ।
ਹਰਮਨਪ੍ਰੀਤ ਸਿੰਘ। ਇਹ ਵੀਰ ਦਾ ਐਕਸੀਡੈਂਟ ਹੋ ਗਿਆ ਸੀ, ਦੋਵੇਂ ਪਿਓ ਪੁੱਤ ਮੰਜੇ ਤੇ ਆ। ਪਿਓ ਵਿਚਾਰੇ ਨੂੰ ਤੀਜਾ ਅਟੈਕ ਹੋ ਗਿਆ, ਬਹੁਤ ਹਾਲਾਤ ਮਾੜੇ, ਪੈਰਾਲਾਈਜ਼ ਹੋ ਗਿਆ ਵਾ, ਬੋਲਿਆ ਜਾਂਦਾ ਨਹੀਂ ਆ। ਇਹ ਵੀਰ ਦਾ ਚੂਲਾ ਨਵਾਂ ਪਾਇਆ ਹੈ। ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਵੀ ਇੱਕ ਸੇਵਾ ਲਈ ਸੀ ਸਾਰੀ ਸੰਗਤ ਕੋਲੋਂ, ਉਦੋਂ ਵੀ ਇਹ ਵੀਰ ਦਾ ਚੂਲਾ ਨਵਾਂ ਪਾਇਆ। ਤੇ ਹੁਣ ਇਹ ਵੀਰ ਦੇ ਨਾ ਬਹੁਤ ਵੱਡੀ ਨਾ ਇੱਕ ਰਸੌਲੀ ਆ, ਆ ਪੱਟ ਦੇ ਬੈਕ ਸਾਈਡ ਤੇ ਰਸੌਲੀ ਆ ਦੋਸਤੋ, ਇਹਦਾ ਵੀ ਆਪਰੇਟ ਕਰਾਉਣਾ ਵਾ। ਤੇ ਘਰ ਦੇ ਹਾਲਾਤ ਇੰਨੇ ਮਾੜੇ ਆ ਕਿ ਦੇਖ ਨਹੀਂ ਸਕਦੇ ਆਪਾਂ। ਆਪਾਂ ਇੱਕ ਮਿੰਟ ਵਾਸਤੇ ਵੀਰ ਨਾਲ ਗੱਲ ਕਰਦੇ ਹਾਂ। ਵੀਰੇ, ਕਿੱਦਾਂ ਚੱਲਦਾ ਗੁਜ਼ਾਰਾ ਘਰ ਦਾ?
ਵੀਰ ਗੁਜ਼ਾਰਾ ਥੋ ਸੌਦਾ ਤੁਸੀਂ ਦੇ ਕੇ ਜਾਂਦੇ ਜੇ, ਉਹੀ ਵੀਰ ਜੀ। ਹੋਰ ਕੋਈ ਬਾਹਰੋਂ ਕੋਈ ਕੰਮ ਕੁੰਮ ਨਹੀਂ ਕੋਈ ਕਰਦਾ।
ਕੰਮ ਵੀ ਪੁੱਤ ਕਰਨ ਚੱਲ ਜਾਈਦਾ।
ਹੂੰ, ਤੁਸੀਂ ਕੀ ਕੰਮ ਕਰਦੇ ਜੀ?
ਉੱਥੇ ਸ਼ਿਵਾਂ ਦਾ ਮੰਦਰ ਤੇ ਫੁਲਕੇ ਪਕਾਉਣਾ, ਗਰਮੀ ਹੋ ਗਿਆ।
ਅੱਛਾ, ਤੇ ਤੁਸੀਂ ਕੰਮ ਨਹੀਂ ਕਰਦੇ?
ਨਹੀਂ ਵੀਰ ਜੀ।
ਨਾ, ਇਹਦੇ ਕੋਲ ਹੁੰਦਾ ਹੀ ਨਹੀਂ।
ਹੁੰਦਾ ਹੀ ਨਹੀਂ?
ਹੁੰਦਾ ਨਹੀਂ ਜੇ, ਕਾਲਾ ਪੀਲੀਆ ਨਾ ਮੈਨੂੰ ਹੁੰਦਾ ਨਹੀਂ।
ਹੁੰਦਾ ਹੀ ਨਹੀਂ।
ਅੱਛਾ।
ਹਾਂਜੀ।
ਦੋਸਤੋ, ਹਾਲਾਤ ਬਹੁਤ ਮਾੜੇ ਆ। ਅਸੀਂ ਦੇਖ ਕੇ ਮਤਲਬ ਕਿ ਸਾਡੇ ਕੋਲ ਵੀ ਇਮੋਸ਼ਨਲ ਇੰਨੇ ਅਸੀਂ ਵੀ ਹੋਏ ਆ ਤੇ ਅਸੀਂ ਬੜੇ ਮੁਸ਼ਕਲ ਨਾਲ ਕੰਟਰੋਲ ਕੀਤਾ ਜੋ ਇਹਨਾਂ ਦੇ ਹਾਲਾਤ ਨੇ ਵਿਚਾਰਿਆਂ ਦੇ ਘਰ ਦੇ। ਤੇ ਸਾਰੀ ਸੰਗਤ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ, ਸੌ, ਦੋ ਸੌ, ਪੰਜ ਸੌ ਜਿੰਨਾ ਵੀ ਕਿਸੇ ਤੋਂ ਦਸਵੰਧ ਹੋਏ ਤੇ ਇਹ ਇਹ ਵੀਰ ਵਾਸਤੇ ਜਿਹੜਾ ਵਾ ਭੇਜਿਆ ਜਾਵੇ ਤੇ ਆਪਾਂ ਇਹ ਵੀਰ ਦਾ ਇਲਾਜ ਕਰਾਈਏ। ਇਹ ਜਿਹੜੀ ਇਹ ਰਸੌਲੀ ਆ, ਇਹਦਾ ਵੀ ਆਪਰੇਟ ਹੋਵੇ ਤੇ ਬਾਕੀ ਘਰ ਦਾ ਦਵਾਈ ਦਾਰੂ ਵੀ ਜਿਹੜਾ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।